ਪੰਜਾਬੀ ਗਾਇਕ Rajvir Jawanda ਨੂੰ ਲੈ ਕੇ ਆਈ ਵੱਡੀ ਖਬਰ।
ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਜਿੱਥੇ ਪੰਜਾਬੀ ਹੈ, ਜਿਵੇਂ ਹੀ ਉਸਨੇ ਸੁਣਿਆ ਕਿ ਪੰਜਾਬ ਦੇ ਮਸ਼ਹੂਰ ਨਾਮੀ ਗ੍ਰਾਮੀ ਅਤੇ ਸੱਭਿਆਚਾਰਕ ਗਾਇਕ Rajvir Jawanda ਦਾ ਭਿਆਨਕ ਐਕਸੀਡੈਂਟ ਹੋ ਗਿਆ ਹੈ, ਜੇਰੇ ਇਲਾਜ ਲਈ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਐਡਮਿਟ ਨੇ। ਜਦੋਂ Rajvir Jawanda ਦੀ ਮਾਤਾ, ਧਰਮ ਪਤਨੀ ਅਤੇ ਬੱਚਿਆਂ ਵੱਲੋਂ ਅਤੇ ਦੂਸਰੇ ਪਾਸੇ ਪੰਜਾਬੀ ਗਾਇਕ ਇੰਡਸਟਰੀ ਵੱਲੋਂ ਸੋਸ਼ਲ ਮੀਡੀਆ ਉੱਤੇ ਪੋਸਟਾਂ ਪਾ ਕੇ ਅਪੀਲ ਕੀਤੀ ਗਈ ਕਿ ਦੁਨੀਆ ਭਰ ਦੇ ਪੰਜਾਬੀਓ, Rajvir Jawanda ਦੀ ਸਿਹਤ ਦੇ ਲਈ ਅਰਦਾਸ ਕਰੋ, ਤੇ ਪੰਜਾਬੀ ਹਮਦਰਦ ਵੀ ਨੇ, ਪੰਜਾਬੀਆਂ ਦੇ ਦਿਲ ਵੀ ਦਰਿਆ ਨੇ ਤੇ ਪੰਜਾਬੀਆਂ ਨੂੰ ਤਰਸ ਵੀ ਪਹਿਲ ਦੇ ਆਧਾਰ ਤੇ ਆਉਂਦਾ ਹੈ। ਲੋਕਾਂ ਨੇ ਧਰਮ ਤੋਂ ਉੱਪਰ ਉੱਠ ਕੇ Rajvir Jawanda ਦੇ ਲਈ ਅਰਦਾਸਾਂ ਕੀਤੀਆਂ, ਅਰਦਾਸਾਂ ਕੀਤੀਆਂ, ਅਰਦਾਸਾਂ ਕੀਤੀਆਂ ਵੀ ਜਾ ਰਹੀਆਂ ਨੇ। ਚਾਹੇ ਕੋਈ ਸਿੱਖ ਧਰਮ ਤੋਂ ਹੈ, ਚਾਹੇ ਕੋਈ ਹਿੰਦੂ ਭਾਈਚਾਰੇ ਤੋਂ ਬਿਲੋਂਗ ਕਰਦਾ ਹੈ, ਚਾਹੇ ਕੋਈ ਈਸਾਈ ਭਾਈਚਾਰੇ ਤੋਂ ਬਿਲੋਂਗ ਕਰਦਾ ਹੈ, ਚਾਹੇ ਕੋਈ ਮੁਸਲਿਮ ਭਾਈਚਾਰੇ ਤੋਂ ਬਿਲੋਂਗ ਕਰਦਾ ਹੈ, ਹਰ ਭਾਈਚਾਰੇ ਦੇ ਲੋਕਾਂ ਵੱਲੋਂ ਪਹਿਲ ਦੇ ਆਧਾਰ ਤੇ Rajvir Jawanda ਦੇ ਲਈ ਹੱਥ ਅੱਡ ਕੇ, ਹੱਥ ਜੋੜ ਕੇ ਅਰਦਾਸ ਕੀਤੀ ਗਈ। ਲੱਗਦਾ ਹੈ ਕਿ ਉਹਨਾਂ ਅਰਦਾਸਾਂ ਨੂੰ ਬੂਰ ਪੈ ਗਿਆ ਹੈ। ਖੁਸ਼ੀ ਦੀ ਖਬਰ ਹੈ Rajvir Jawanda ਦੇ ਚਾਹਣ ਵਾਲਿਆਂ ਵਾਸਤੇ, ਜਿਹੜੇ ਫੈਨਸ ਨੇ, ਥੋੜੀ ਜਿਹੀ ਉਹਨਾਂ ਦੀ ਬਾਡੀ ਨੇ ਮੂਵਮੈਂਟ ਕਰਨੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਡਾਕਟਰ ਕਹਿੰਦੇ ਸੀ ਕਿ ਜਿੰਨੀ ਦੇਰ ਤੱਕ ਉਹਨਾਂ ਦੀ ਬਾਡੀ ਦੇ ਵਿੱਚ ਮੂਵਮੈਂਟ ਨਹੀਂ ਹੋਵੇਗੀ, ਨਾ ਤਾਂ ਅਸੀਂ ਸਿਰ ਦਾ ਆਪਰੇਸ਼ਨ ਕਰ ਸਕਦੇ ਹਾਂ, ਨਾ ਅਸੀਂ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਕਰ ਸਕਦੇ ਹਾਂ। ਇਸ ਕਰਕੇ ਸਾਨੂੰ ਦੋਨੋਂ ਆਪਰੇਸ਼ਨ ਉਦੋਂ ਹੀ ਕਰਨੇ ਪੈਣਗੇ ਜਦੋਂ ਉਹਨਾਂ ਦੇ ਸਰੀਰ ਦੇ ਵਿੱਚ ਮੂਵਮੈਂਟ ਹੋਵੇਗੀ, ਜਦੋਂ ਉਹਨਾਂ ਦੇ ਸਰੀਰ ਦੇ ਵਿੱਚ ਹਿਲਜੁਲ ਸ਼ੁਰੂ ਹੋਵੇਗੀ। ਕੱਲ੍ਹ ਰਕੇਸ਼ ਟਿਕੈਤ ਸਪੈਸ਼ਲ, ਜੋ ਕਿਸਾਨ ਆਗੂ ਮਹਾਪੰਚਾਇਤ ਦੇ ਪ੍ਰਧਾਨ ਨੇ, ਉਹ ਸਪੈਸ਼ਲ ਮਿਲੇ Rajvir Jawanda ਦੇ ਪਰਿਵਾਰਕ ਮੈਂਬਰਾਂ ਨੂੰ, ਗੱਲਬਾਤ ਕੀਤੀ, ਹੌਸਲਾ ਬਣਾਇਆ। ਉਹਨਾਂ ਵੱਲੋਂ ਖਬਰ ਆ ਰਹੀ ਹੈ ਕਿ ਸਿਹਤ ਦੇ ਵਿੱਚ ਅੱਗੇ ਸੁਧਾਰ ਹੋ ਰਿਹਾ ਹੈ। ਦੂਸਰੇ ਪਾਸੇ ਉਹਨਾਂ ਨੇ ਤਕੀਦ ਵੀ ਕੀਤੀ, ਫਿਟਕਾਰ ਵੀ ਲਗਾਈ। ਉਹਨਾਂ ਨੇ ਕਿਹਾ ਕਿ ਜੇਕਰ ਤੁਹਾਡੇ ਕੋਲ ਪੈਸਾ ਹੈ ਤਾਂ ਇਹੋ ਜਿਹੇ ਮੋਟਰਸਾਈਕਲਾਂ ਦੇ ਪੁੱਠੇ ਸਿੱਧੇ ਪੰਗੇ ਲੈਣ ਤੋਂ ਗੁਰੇਜ਼ ਕਰੋ, ਜੇਕਰ ਤੁਹਾਡੇ ਕੋਲ ਗੱਡੀਆਂ ਨੇ ਤਾਂ। ਚਲੋ, ਆਪੋ ਆਪਣੇ ਸ਼ੌਂਕ ਹੁੰਦੇ ਨੇ, ਆਪਾਂ ਕਿਹੋ ਜਿਹੇ ਕੋਈ ਸ਼ੌਂਕ ਪਾਲਦਾ ਹੈ ਉਸ ਉੱਤੇ ਆਪਾਂ ਟੀਕਾ ਟਿੱਪਣੀ ਨਹੀਂ ਕਰ ਸਕਦੇ, ਉਹਨਾਂ ਦੀ ਆਪਦੀ ਪਰਸਨਲ ਲਾਈਫ ਹੁੰਦੀ ਹੈ, ਭਾਵੇਂ Rajvir Jawanda ਹੋਵੇ ਤੇ ਚਾਹੇ ਦੁਨੀਆ ਦਾ ਆਮ ਇਨਸਾਨ ਹੋਵੇ ਤੇ ਚਾਹੇ ਦੁਨੀਆ ਦਾ ਅਮੀਰ ਆਦਮੀ ਹੋਵੇ। Rajvir Jawanda ਜਿਸ ਹਾਲਤ ਦੇ ਵਿੱਚ ਸੀ, ਜਿਸ ਹਾਲਤ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ, ਤੇ ਕਈਆਂ ਨੇ ਤਾਂ ਆਰ ਆਈ ਪੀ ਲਿਖ ਦਿੱਤਾ, ਰੈਸਟ ਇਨ ਪੀਸ, ਅਲਵਿਦਾ Rajvir Jawanda. ਉਹਨਾਂ ਸ਼ਰਾਰਤੀ ਅਨਸਰਾਂ ਨੂੰ ਗੁਹਾਰ ਲਗਾਈ ਗਈ, ਉਹਨਾਂ ਉੱਤੇ ਟਿੱਪਣੀਆਂ ਕੀਤੀਆਂ ਗਈਆਂ ਕਿ ਤੁਸੀਂ ਆਪਣੀ ਟੀਆਰਪੀ ਜਾਂ ਵਿਊ ਲੈਣ ਵਾਸਤੇ ਆਬ ਸ਼ਨਾਬ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਨਾ ਬਣਾਓ Rajvir Jawanda ਨੂੰ ਲੈ ਕੇ। Rajvir Jawanda ਦੇ ਹੱਕ ਵਿੱਚ ਪੂਰਾ ਪੰਜਾਬ, ਪੂਰੇ ਪੰਜਾਬ ਦੇ ਗੁਰਦੁਆਰੇ, ਮੰਦਰ, ਮਸਜਿਦਾਂ ਅਤੇ ਚਰਚ ਯਾਨੀ ਕਿ ਗਿਰਜਾ ਘਰ ਦੇ ਵਿੱਚ ਅਰਦਾਸ ਹੋਈ। ਵੱਡੇ ਪੱਧਰ ਤੇ ਅਰਦਾਸਾਂ ਕੀਤੀਆਂ ਗਈਆਂ ਦਿਨ ਪਰ ਰਾਤ ਕਿ Rajvir Jawanda ਦੀ ਲੋੜ ਹੈ ਉਹਨਾਂ ਦੀ ਮਾਤਾ ਨੂੰ, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਬੱਚਿਆਂ ਨੂੰ। ਇਹ ਖਬਰ ਆ ਰਹੀ ਹੈ ਕੱਲ ਦੀ ਕਿ ਕੱਲ ਬੁਲੇਟਿਨ ਨਹੀਂ ਜਾਰੀ ਕੀਤਾ ਗਿਆ ਸੀ। ਡਾਕਟਰਾਂ ਦੇ ਵੱਲੋਂ ਇਹ ਪੱਲਾ ਝਾੜ ਕੇ ਕਿ ਜਿਹੜੇ Rajvir Jawanda ਨੇ ਉਹਨਾਂ ਦੀ ਸਿਹਤ ਦੇ ਵਿੱਚ ਕਾਫੀ ਕੋਈ ਸੁਧਾਰ ਨਹੀਂ ਹੋਇਆ। ਉਹ ਜਿਉਂ ਆਏ ਸੀ ਤਿਉਂ ਦੇ ਤਿਉਂ ਹੀ ਬੈੱਡ ਤੇ ਪਏ ਨੇ, ਵੈਂਟੀਲੇਟਰ ਤੇ ਨੇ, ਚਾਰ ਲਾਈਫ ਸਪੋਰਟ ਮਸ਼ੀਨਾਂ ਤੇ ਨੇ, ਦਿਲ ਉਹਨਾਂ ਦਾ ਦਵਾਈਆਂ ਤੇ ਚੱਲ ਰਿਹਾ ਹੈ। ਲੇਕਿਨ ਰਕੇਸ਼ ਟਿਕੈਤ ਨੇ ਥੋੜੀ ਜਿਹੀ ਆਪਣੀ ਚੁੱਪੀ ਤੋੜੀ ਜਦੋਂ ਉਹਨਾਂ ਨੇ ਮੁਲਾਕਾਤ ਕੀਤੀ। ਉਹਨਾਂ ਨੇ ਕਿਹਾ ਕਿ ਥੋੜੀ ਜਿਹੀ ਸਰੀਰ ਦੇ ਵਿੱਚ ਇੰਪਰੂਵਮੈਂਟ ਹੋਣੀ ਸ਼ੁਰੂ ਹੋ, ਹੋ ਗਈ ਹੈ। ਜੇਕਰ ਥੋੜਾ ਜਿਹਾ ਸੁਧਾਰ ਆਉਣਾ ਸ਼ੁਰੂ ਹੋ ਗਿਆ ਹੈ, ਇੰਪਰੂਵਮੈਂਟ ਹੋਣੀ ਸ਼ੁਰੂ ਹੋ ਗਈ ਹੈ Rajvir Jawanda ਦੇ ਸਰੀਰ ਵਿੱਚ, ਕਿਉਂਕਿ ਮੇਨ ਮੁੱਦਾ ਹੈ ਆਕਸੀਜਨ ਦਾ। ਜਿਸ ਤਰ੍ਹਾਂ ਨਾਰਮਲ ਇਨਸਾਨ ਦੀ ਨਾਰਮਲ ਇਨਸਾਨ ਦੇ ਅੰਗਾਂ ਦੇ ਵਿੱਚ ਅੰਗਾਂ ਦੇ ਵਿੱਚ ਆਕਸੀਜਨ ਦਾ ਆਦਾਨ ਪ੍ਰਦਾਨ ਹੁੰਦਾ ਹੈ, ਇਸੇ ਤਰ੍ਹਾਂ ਹੀ ਆਦਾਨ ਪ੍ਰਦਾਨ ਹੋਣਾ ਚਾਹੀਦਾ ਹੈ Rajvir Jawanda ਦੀ। ਫਿਰ ਸਿਰ ਦਾ ਵੀ ਆਪਰੇਸ਼ਨ ਹੋਵੇਗਾ, ਰੀੜ੍ਹ ਦੀ ਹੱਡੀ ਦਾ ਵੀ ਆਪਰੇਸ਼ਨ ਹੋਵੇਗਾ। ਖੁਸ਼ ਖਬਰੀ ਹੈ ਜੋ ਫੈਨਸ ਨੇ, ਹੁਣ ਹੁਣ ਤਾਂ ਫੈਨਸ ਸਾਰੀ ਦੁਨੀਆ ਦੇ ਪੰਜਾਬੀ ਬਣ ਗਏ। ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਉਹ ਸਾਰੇ ਹੁਣ ਫੈਨਸ ਹੀ ਨੇ ਜਿਹੜੇ ਅਰਦਾਸਾਂ ਕਰਦੇ ਕਰ ਰਹੇ ਨੇ, ਉਹਨਾਂ ਦੀਆਂ ਅਰਦਾਸਾਂ ਨੂੰ ਬੂਰ ਪੈ ਗਿਆ ਹੈ। ਧੰਨਵਾਦ।